ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਹੈ ਜੀ, ਸਵੇਰ ਦੇ 8 ਵੱਜਣ ਵਾਲੇ ਹੈ ਜੀ। ਤੇ ਗੁਰੂ ਘਰ ਦੀ ਬੱਸਾਂ ਖੜੀਆਂ ਹੈ ਜਿਹੜੀਆਂ ਸੰਗਤ ਨੂੰ ਸਟੇਸ਼ਨ ਲੈ ਕੇ ਜਾਂਦੀਆਂ ਜੀ। ਇਹ ਫ੍ਰੀ ਸੇਵਾ ਹੈ ਜੀ। ਤੇ ਇਹ 7:30 ਵਜੇ ਬੱਸਾਂ ਸ਼ੁਰੂ ਹੁੰਦੀਆਂ ਹੈ। ਖਾਲਸਾ ਵਾਹਿਗੁਰੂ ਫਤਿਹ। ਇਹ ਗੁਰੂ ਅਮਰਦਾਸ ਜੀ NRI complex ਹੈ, ਉਹਦੀ ਸੰਗਤ ਹੈ ਜੀ। ਤੇ ਜਿਹੜੀ ਆਹ ਬੱਸ ਇਹਨਾਂ ਨੂੰ ਡ੍ਰੌਪ ਕਰ ਰਹੀ ਹੈ ਜੀ। ਅੱਗੇ ਸਮਾਨ ਰੱਖ ਲਿਆ ਜਾਂਦਾ ਹੈ ਤੇ ਪਿੱਛੇ ਜੀ ਸੰਗਤ ਬੈਠ ਜਾਂਦੀ ਹੈ ਜੀ।
ਗੱਡੀ ਦਾ 150 ਲਵਾਂਗੇ ਤੇ ਸਟੇਸ਼ਨ ਤੇ ਛੱਡ।
ਇੱਕ ਜਾਣੇ ਦਾ ਭੈਣ ਜੀ, ਇੱਕ ਜਾਣੇ ਦਾ 150 ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 4 ਨੰਬਰ ਗੇਟ ਦੇ ਅੰਦਰ ਦੀ ਪਾਰਕਿੰਗ ਹੈ ਜੀ। ਇੱਥੋਂ ਜੇ ਬੱਸਾਂ ਚੱਲਦੀਆਂ ਹੈ ਸਟੇਸ਼ਨ ਲਈ, ਇਹ ਫ੍ਰੀ ਸੇਵਾ ਹੈ ਜੀ। ਆਹ ਸੇਵਾਦਾਰ ਖੜੇ ਹਨ ਜਿਨ੍ਹਾਂ ਦੀਆਂ ਬੱਸਾਂ ਜਾਂਦੀਆਂ ਹੈ ਜੀ। ਤੇ ਜਿੱਦਾਂ ਹੁਣ ਆਹ ਬੱਸ ਜੀ ਭਰ ਗਈ ਹੈ ਤੇ ਇਹ ਹੁਣ ਸਟੇਸ਼ਨ ਛੱਡ ਕੇ ਆਏਗੀ। ਸੰਗਤ ਉਦੋਂ ਤੱਕ ਛੱਡਣੀ ਇਹਨਾਂ ਨੇ ਜਦ ਤੱਕ ਜੀ ਸਾਰੀ ਸੰਗਤ ਜੋ ਹੈ ਉਹ ਸਟੇਸ਼ਨ ਨਾ ਜਾਵੇ ਜੀ। ਤੇ ਇਹ ਸੇਵਾ ਜੋ ਹੈ 7:30 ਵਜੇ ਸ਼ੁਰੂ ਹੁੰਦੀ ਹੈ। ਆਹ ਜਿੰਨੀਆਂ ਵੀ ਬੱਸਾਂ ਖੜੀਆਂ ਜੀ, ਇਹ ਸਾਰੀਆਂ ਸੰਗਤ ਨੂੰ ਸਟੇਸ਼ਨ ਲੈ ਕੇ ਜਾਂਦੀ ਹੈ। ਇਹ ਫ੍ਰੀ ਸੇਵਾ ਹੈ ਜੀ। ਤੇ ਇਹ ਬੱਸ ਹੈ ਜੀ MH 26 CH 1213। ਇਹ ਏਅਰਪੋਰਟ ਦਾ ਪਿਕਅਪ ਤੇ ਡ੍ਰੌਪ ਹੈ ਜੀ। ਅੰਮ੍ਰਿਤ ਵੇਲਾ ਹੈ ਜੀ, ਸਵੇਰੇ ਦੀ ਫਲਾਈਟ ਹੈ ਜਿਹੜੀ ਅੱਜ ਹਿੰਡਨ ਤੇ ਆਦਮਪੁਰ ਜਾਏਗੀ ਜੀ। ਉਹਦੀ ਸੰਗਤ ਹੈ ਤੇ ਉਹ ਏਅਰਪੋਰਟ ਜਾਣ ਦੀ ਤਿਆਰੀ ਕਰ ਰਹੀ ਹੈ। ਇਹ ਬੱਸ ਜੀ ਇੱਥੋਂ ਹੀ 8 ਵਜੇ ਚੱਲਦੀ ਹੈ ਜੀ। ਤੇ ਜਿਹੜੀ ਵੀ ਸੰਗਤ ਨੇ ਜਦੋਂ ਵੀ ਵਾਪਸ ਜਾਣਾ ਹੋਵੇ ਤੇ ਉਹ 8 ਵਜੇ ਇਸ ਸ਼ੈੱਡ ਦੇ ਥੱਲੇ ਆ ਕੇ ਆ ਜਾਵੇ ਤੇ ਉਹ ਏਅਰਪੋਰਟ ਉਹਨਾਂ ਨੂੰ ਡ੍ਰੌਪ ਕਰਦੀ ਹੈ ਜੀ। ਤੇ ਸੰਗਤ ਹੈ ਜੀ ਜਿਨ੍ਹਾਂ ਨੇ ਅੱਜ ਵਾਪਸ ਜਾਣਾ ਹੈਗਾ, ਤੇ ਸੇਵਾਦਾਰ ਹੈ ਜੀ, ਉਹ ਸਮਾਨ ਵਗੈਰਾ ਐਡਜਸਟ ਕਰਨ 'ਚ ਸੰਗਤ ਦੀ ਮਦਦ ਕਰਦੇ ਹੈ ਜੀ।
ਡੇਲੀ ਸਰਵਿਸ ਹੈ, ਫ੍ਰੀ ਹੈ। ਤੇ ਜਿਹੜੀ ਵੀ ਸੰਗਤ ਨੇ ਜਦੋਂ ਵੀ ਫਲਾਈਟ 'ਚ ਜਾਣਾ ਹੋਵੇ ਜੀ, ਤੇ ਉਹ 8 ਵਜੇ ਤੋਂ ਪਹਿਲਾਂ ਜੀ ਸ਼ੈੱਡ ਦੇ ਥੱਲੇ ਆ ਜਾਵੇ ਤੇ ਇਹ ਬੱਸ ਉਹਨਾਂ ਨੂੰ ਫ੍ਰੀ ਸੇਵਾ ਹੈਗੀ ਹੈ ਤੇ ਏਅਰਪੋਰਟ ਜੋ ਉਹ ਡਰੋਪ ਕਰੇਗੀ ਜੀ। ਤੇ ਜਿਹੜੀਆਂ ਨਾਲ ਦੀ ਬੱਸਾਂ ਖੜ੍ਹੀਆਂ ਹੈ ਤੇ ਇਹ ਸੰਗਤ ਨੂੰ ਰੇਲਵੇ ਸਟੇਸ਼ਨ ਡਰੋਪ ਕਰਦੀਆਂ ਹੈ ਜੀ। ਇਹ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ ਹੈਗਾ ਜੀ। ਤੇ ਇਹਦੇ ਸਾਹਮਣੇ ਆ ਬੱਸ ਖੜ੍ਹੀ ਹੈ ਤੇ ਜਿਹੜੀ ਬੱਸ ਜੀ, ਜਿਹੜੀ ਸੰਗਤ ਇਸ NRI 'ਚ ਰੁਕੀ ਹੋਈ ਹੈ ਤੇ ਉਹਨਾਂ ਨੂੰ ਡਰੋਪ ਕਰਨ ਲਈ ਜੀ ਆਹ ਬੱਸ ਖੜ੍ਹੀ ਹੈ, ਸੰਗਤ ਵੀ ਨਾਲ ਖੜ੍ਹੀ ਹੈ ਜਿਨ੍ਹਾਂ ਨੇ ਜਾਣਾ ਹੈ ਜੀ। ਤੇ ਇਹ ਸੇਵਾ 7:30 ਵਜੇ ਸ਼ੁਰੂ ਹੁੰਦੀ ਹੈ। ਹਰ NRI ਲਈ ਦੋ ਦੋ ਬੱਸਾਂ ਲੱਗੀਆਂ ਹੋਈਆਂ ਜੀ। ਇੱਕ ਬੱਸ ਸ਼ਾਇਦ ਚਲੀ ਗਈ ਹੈ ਤੇ ਦੂਸਰੀ ਖੜ੍ਹੀ ਹੈ ਜੀ। ਤੇ ਅਗਰ ਆਪ ਜੀ ਅਗਰ ਪਿੱਛੇ ਦੇਖੋ ਜੀ, ਆਹ ਉੱਚੀ ਬਿਲਡਿੰਗ ਨਜ਼ਰ ਆ ਰਹੀ ਹੈ, ਇਹ ਸੰਤ ਬਾਬਾ ਨਿਧਾਨ ਸਿੰਘ ਜੀ NRI building ਹੈ। ਤੇ ਇੱਥੇ ਵੀ ਦੋ ਬੱਸਾਂ, ਤਿੰਨ ਬੱਸਾਂ ਹੈਗੀਆਂ ਜੀ, ਜਿਹੜੀ ਕਿ ਸੰਗਤ ਨੂੰ ਰੇਲਵੇ ਸਟੇਸ਼ਨ ਡਰੋਪ ਕਰਦੀਆਂ ਹੈ ਜੀ। ਤੇ ਜਿੰਨੀ ਵੀ ਬੱਸ ਦੀ ਸੇਵਾ ਹੈ, ਜਿਹੜੇ ਸਟੇਸ਼ਨ ਲੈ ਕੇ ਜਾਂਦੀ ਹੈ ਜੀ, ਇਹ ਫ੍ਰੀ ਸੇਵਾ ਹੈ ਜੀ। ਤੇ 7:30 ਵਜੇ ਤੋਂ ਬਾਅਦ ਜੀ ਇਹ ਸੇਵਾ ਸ਼ੁਰੂ ਹੁੰਦੀ ਹੈ ਜੀ।